ਨਿੱਕੇ ਹੁੰਦੇ ਨਾ ਅਕਸਰ ਬੋਲੀ ਪਾਉਂਦੇ ਹੁੰਦੇ ਸੀ ਕਿ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਅੱਜ ਦਾ ਦਿਨ ਵੈਸੇ ਤਾਂ ਲੀਡਰ ਸਾਡੇ ਕਹਿ ਰਹੇ ਕਿ punjab ਦੇ ਇਤਿਹਾਸ ਦਾ ਇੱਕ ਵੱਖਰਾ ਦਿਨ ਆ। ਅੱਜ ਬਲਤੇਜ ਪੰਨੂ ਹੋਣਾ ਦੇ ਕਹਿਣ ਦੇ ਵਾਂਗਰ ਇਹ ਦਿਨ ਆ ਕਿ ਜਿਵੇਂ ਤਾਲਿਬਾਨ, ਜਿਹੜਾ ਤਾਲਿਬਾਨ ਉਹ ਅੱਤਵਾਦ ਦੇ ਖਿਲਾਫ ਧਰਨਾ ਦੇਵੇ, ਉਹੀ ਕੰਮ ਅੱਜ ਕੀਤਾ ਗਿਆ ਅਕਾਲੀ ਸਰਕਾਰ ਵੱਲੋਂ। ਬਿਕਰਮ majithia ਹੋਣਾ ਨੇ ਅੱਜ ਬੀ ਐਸ ਐਫ ਦੇ ਖਿਲਾਫ, ਦੇਸ਼ ਦੀ ਸੁਰੱਖਿਆ ਦੇ ਖਿਲਾਫ ਧਰਨਾ ਦਿੱਤਾ ਕਿ ਸਰਹੱਦ ਪਾਰੋਂ ਡਰੱਗ ਆਉਂਦੀ ਪਈ ਆ। ਸਭ ਤੋਂ ਪਹਿਲਾਂ ਬਹੁਤ ਧੰਨਵਾਦ ਕਰਦਾ badal ਸਾਹਿਬ, ਸੱਤਾਂ ਸਾਲਾਂ ਬਾਅਦ ਤੁਹਾਨੂੰ ਜਾਗ ਆਈ। ਉਦੋਂ ਆਈ ਜਦੋਂ ਤੁਹਾਡੇ ਰਿਸ਼ਤੇਦਾਰ, ਤੁਹਾਡੀ ਘਰਵਾਲੀ ਤੇ ਭਰਾ ਦਾ ਨਾਂ, ਜਿਹਨੂੰ punjabi 'ਚ ਆਪਾਂ ਸਾਲਾ ਕਹਿੰਦੇ ਆ, ਕਿ ਤੁਹਾਡੇ ਸਾਲੇ ਦਾ ਨਾਂ ਡਰੱਗ ਦੇ ਵਿੱਚ ਆ ਗਿਆ। ਸੀ ਬੀ ਆਈ ਜਾਂਚ ਦੀ ਮੰਗ ਹੋਈ, ਬੜਾ ਕੁਝ ਹੋਇਆ, ਪਰ ਕਲੀਨ ਚਿੱਟਾ, ਕਲੀਨ ਚਿੱਟਾ, ਕਲੀਨ ਚਿੱਟਾ, ਕਿਉਂਕਿ ਰਿਸ਼ਤੇਦਾਰੀ ਸੀ, ਸਭ ਕੁਝ ਕਰਦਾ ਸੀ। ਕੁਝ ਸਵਾਲ ਮੈਨੂੰ ਪਤਾ ਕਿ ਮੇਰੀ ਵੀਡੀਓ ਉੱਤੇ ਪਹੁੰਚ ਜਾਣੀ ਆ, ਸੋ ਕੁਝ ਸਵਾਲ punjab ਸਰਕਾਰ ਨੂੰ ਔਰ ਉਹਨਾਂ ਸਾਰੇ ਅਧਿਕਾਰੀਆਂ ਨੂੰ ਔਰ ਮਾਨਯੋਗ ਬਿਕਰਮ majithia ਨੂੰ ਜਿਨ੍ਹਾਂ ਨੇ ਆ ਸ਼ੁਭ ਉਪਰਾਲਾ ਕੀਤਾ ਕਿ punjab ਦੇ ਵਿੱਚ ਸਾਢੇ ਅੱਠ ਕਰੋੜ ਦੀ ਦਾਰੂ ਹਰ ਇੱਕ ਦਿਨ ਵਿਕਦੀ ਆ। ਇਹ ਮੈਂ ਕੁਐਸਚਨ ਕਿਉਂ ਪੁੱਛ ਰਿਹਾ, ਇਹ ਮੈਂ ਦੱਸ ਦਿੰਦਾ। ਇਹਨਾਂ ਦਾ ਮੈਂ ਇਸ਼ਤਿਹਾਰ ਦੇਖਿਆ ਅਖਬਾਰ ਦੇ ਵਿੱਚ, ਇਹਨਾਂ ਸਾਰੀਆਂ ਅਖਬਾਰਾਂ ਦੇ ਵਿੱਚ ਮੇਨ ਇਸ਼ਤਿਹਾਰ ਦਿੱਤੇ ਨੇ। ਇਸ਼ਤਿਹਾਰ ਤੇ ਲਿਖਿਆ ਸੀ ਕਿ ਆਪਣੇ ਪੁੱਤ ਬਚਾਉਣਾ ਚਾਹੁੰਦੇ ਹੋ ਤੇ ਆਓ ਸਰਹੱਦ ਤੇ ਆ ਕੇ ਧਰਨਾ ਦੇਈਏ। ਔਰ ਨਾਲ ਵਿੱਚ ਬੀਬੀ ਹਰਸਿਮਰਤ ਕੌਰ ਜੀ badal ਔਰ ਆਪਣੇ sukhbir badal ਸਾਹਿਬ, ਇਹਨਾਂ ਦੀ ਸਟੇਟਮੈਂਟ ਮੈਂ ਦੇਖੀ ਕਿ ਫੀਮ, ਭੁੱਕੀ, ਡੋਡਾ, ਗਾਂਜਾ, ਇਹਨਾਂ ਚੋਂ ਇੱਕ ਚੀਜ਼ ਵੀ punjab 'ਚ ਪੈਦਾ ਨਹੀਂ ਹੁੰਦੀ। badal ਸਾਹਿਬ ਜੀ, ਹੁਣ ਇਸ ਗੱਲ ਦਾ ਜਵਾਬ ਦਿਓ ਕਿ punjab 'ਚ ਹਰ ਇੱਕ ਦਿਨ ਸਾਢੇ ਅੱਠ ਕਰੋੜ ਦੀ ਦਾਰੂ ਵਿਕਦੀ ਆ। ਇੱਕ ਦਿਨ ਦੇ ਵਿੱਚ ਸਾਢੇ ਅੱਠ ਕਰੋੜ ਦੀ ਦਾਰੂ punjab ਦੇ ਵਿੱਚ ਵਿਕਦੀ ਆ ਔਰ ਸਰਕਾਰ ਦਾ ਅਗਲਾ ਟੀਚਾ ਇਹਨਾਂ ਨੇ ਦਸ ਕਰੋੜ ਦਾ ਰੱਖਿਆ ਹੋਇਆ। badal ਸਾਹਿਬ, ਚਲੋ ਤੁਸੀਂ ਤਾਂ ਇੱਥੇ ਅਮਰੀਕਾ ਪੜ੍ਹੇ ਹੋ, ਕੈਲੀਫੋਰਨੀਆ, punjab ਦੇ ਕਿੰਨੇ ਜ਼ਿਲ੍ਹੇ ਨੇ ਤੁਸੀਂ ਦੇਖਿਓ, ਸਰਚ ਮਾਰ ਕੇ ਗੂਗਲ ਤੇ ਦੇਖ ਲਿਓ, ਨਾ ਲੱਭੂਗਾ ਤਾਂ। ਜਿੰਨੇ ਜ਼ਿਲ੍ਹੇ ਨੇ ਉਤੋਂ ਚਾਰ ਫੈਕਟਰੀਆਂ ਵੱਧ ਨੇ punjab ਦੇ ਵਿੱਚ। ਹਰ ਇੱਕ ਜ਼ਿਲ੍ਹੇ ਨੂੰ ਇੱਕ ਫੈਕਟਰੀ ਤੋਂ ਵੱਧ ਦਾਰੂ ਦੀ ਫੈਕਟਰੀ ਆਉਂਦੀ ਆ। ਕਹਿੰਦੇ punjab 'ਚ ਨਸ਼ਾ ਨਹੀਂ ਬਣਦਾ, ਠੀਕ ਆ। ਦੂਜੀ ਗੱਲ, ਕਹਿੰਦੇ ਨੇ ਮੀਡੀਆ ਬਦਨਾਮ ਕਰ ਰਿਹਾ। ਰਾਹੁਲ ਗਾਂਧੀ ਆਣ ਕੇ ਕਹਿ ਗਿਆ ਕਿ punjab ਦੀ ਜਵਾਨੀ ਨਸ਼ੇ 'ਚ ਗਲ ਚੁੱਕੀ ਆ, ਉਹ ਹੋ ਗਿਆ। ਇਹ ਕਹਿੰਦੇ ਸਿਰਫ ਮੀਡੀਆ ਦੀਆਂ ਚਾਲਾਂ। ਤਾਂ ਮੈਨੂੰ ਤੁਸੀਂ ਦੱਸਿਓ ਕਿ punjab 'ਚ ਕਿਹੜਾ ਮੀਡੀਆ ਜਿੱਥੇ ਤੁਹਾਡਾ ਕਬਜ਼ਾ ਨਹੀਂ ਹੈਗਾ ਸਿਵਾਏ ਸੋਸ਼ਲ ਮੀਡੀਆ ਤੋਂ, ਜਿੱਥੋਂ ਮੈਂ ਹੁਣ ਬੋਲ ਰਿਹਾ ਬੋਲ ਰਿਹਾ ਜਿੱਥੋਂ ਲੋਕ ਤੁਹਾਨੂੰ ਸਵਾਲ ਕਰਦੇ ਨੇ।
ਅੱਜ ਦੇ ਧਰਨੇ ਵਾਸਤੇ ਤੁਸੀਂ ਗਏ ਹੋ, ਬਾਰਾਂ ਸੌ ਬੱਸ ਪੁਲਿਸ ਨੇ ਕਬਜ਼ੇ 'ਚ ਕੀਤੀ ਆ, ਜਿਨ੍ਹਾਂ ਤੇ ਤੁਸੀਂ ਬੰਦੇ ਲੱਦ ਲੱਦ ਖੜਨੇ ਸੀ ਧਰਨਿਆਂ ਵਾਸਤੇ। ਬਾਰਾਂ ਸੌ ਬੱਸ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਹੋਵੇ, ਇਹ ਤੁਹਾਡੇ ਕਾਨੂੰਨੀ ਮਾਹਿਰ ਜ਼ਿਆਦਾ ਜਾਣਦੇ ਹੋਣੇ ਨੇ ਮੇਰੇ ਤੋਂ, ਦੋ ਸੌ ਰੁਪਇਆ ਫੀਸ ਹੁੰਦੀ ਆ, ਸੌ ਰੁਪਇਆ ਟੈਕਸ ਲੱਗਦਾ, ਤਿੰਨ ਸੌ ਰੁਪਇਆ ਖਰਚਾ ਚੜਦਾ ਜਦੋਂ ਬੱਸ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੋਕਾਂ ਨੂੰ ਲੈ ਕੇ ਜਾਣਾ ਹੋਵੇ। ਤੁਸੀਂ ਬਾਰਾਂ ਸੌ ਬੱਸ ਕਬਜ਼ੇ 'ਚ ਲਈ ਆ, ਬਾਰਾਂ ਸੌ ਨੂੰ ਤਿੰਨ ਸੌ ਦੇ ਨਾਲ ਮਲਟੀਪਲਾਈ ਕਰਿਓ, ਗੁਣਾ ਨੂੰ ਆਂਦੇ ਜਿਹਨੂੰ ਗੁਣਾ, ਗੁਣਾ ਕਰਿਓ, ਦੱਸਿਓ ਕਿੰਨੇ ਪੈਸੇ ਬਣਦੇ ਆ, ਕਿੰਨਾ ਸਰਕਾਰੀ ਖਜ਼ਾਨੇ ਨੂੰ ਇਹ ਨੁਕਸਾਨ ਹੋਇਆ। ਦੂਜੀ ਗੱਲ, ਇਹ ਜਿੰਨਾ ਸਾਰਾ ਗੱਡੀਆਂ ਦੇ ਵਿੱਚ ਤੇਲ ਪਿਆ ਉਹ ਸਰਕਾਰੀ punjab ਦੇ ਖਜ਼ਾਨੇ ਵਿੱਚੋਂ ਪਿਆ। ਵੱਡੇ ਬਾਦਲ ਸਾਹਿਬ ਕਹਿੰਦੇ ਜਾਗਰੂਕਤਾ ਲਹਿਰ ਆ, ਤੇ ਛੋਟਾ ਫਰਜ਼ੰਦ ਕਹਿੰਦਾ ਨਹੀਂ, ਇਹ ਬੀਐਸ ਖਿਲਾਫ ਅਸੀਂ ਧਰਨਾ ਦੇਣ ਜਾ ਰਹੇ ਹਾਂ। ਸਾਡਿਆਂ ਵੀਰਾਂ ਖਿਲਾਫ, ਫੌਜੀਆਂ ਖਿਲਾਫ ਜਿਹੜੇ ਸਰਹੱਦ ਤੇ ਲੜ ਰਹੇ ਨੇ। ਚਲੋ ਠੀਕ ਆ, ਰਿਸ਼ਤੇਦਾਰੀ ਆ, ਪਿਆਰ ਆ, ਹਰਸਿਮਰਤ ਕੌਰ badal ਨਾਲ ਭੈਣ ਤਾਂ ਕੋਈ ਵੀ ਨਹੀਂ ਕਹਿੰਦੀ ਕਿ ਮੇਰਾ ਭਰਾ ਮਾੜਾ ਵਾ। ਸਾਬਕਾ ਸਪੀਕਰ ਅਕਾਲੀ ਦਲ ਨਿਰਮਲ ਸਿੰਘ ਜੀ ਕਾਹਲੋਂ, ਆਹ ਗੌਰ ਕਰਿਓ ਸਾਰੇ ਇਸ ਗੱਲ ਤੇ, ਨਿਰਮਲ ਸਿੰਘ ਜੀ ਕਾਹਲੋਂ ਜਿਹਦਾ ਫਰਜ਼ੰਦ ਉਹਨਾਂ ਦਾ ਬੇਟਾ ਰਵੀ ਕਰਨ ਸਿੰਘ ਕਾਹਲੋਂ, ਉਹ ਸੌ ਬੱਸ ਲੈ ਕੇ ਉੱਥੇ ਪਹੁੰਚੇ ਨੇ ਅੱਜ। ਉਹਨਾਂ ਨੇ ਲੀਡ ਕੀਤੀ ਆ ਸਾਰੇ ਪ੍ਰੋਗਰਾਮ ਨੂੰ। ਔਰ ਅੱਜ ਕਾਹਲੋਂ ਸਾਹਿਬ ਕਹਿੰਦੇ ਸੀ ਕਿ ਮਹਾਰਾਜ sukhbir ਸਿੰਘ ਜੀ badal ਮਹਾਰਾਜ, ਪ੍ਰਕਾਸ਼ ਸਿੰਘ ਜੀ badal ਮਹਾਰਾਜ। ਆਸ਼ੂਤੋਸ਼ ਤੋਂ ਬਾਅਦ ਹੁਣ ਇਹਨਾਂ ਦਾ ਨਵਾਂ ਮਹਾਰਾਜ ਬਣ ਗਿਆ। ਇਹ ਨਿਰਮਲ ਸਿੰਘ ਕਾਹਲੋਂ ਜੀ ਦਾ ਬੇਟਾ ਅੱਜ ਸੌ ਬੱਸ ਲੈ ਕੇ ਗਿਆ ਔਰ ਕੱਲ ਇਹੀ ਬੰਦਾ ਇੱਕ ਪ੍ਰੋਗਰਾਮ ਤੇ ਪਹੁੰਚਿਆ ਉੱਥੇ। ਇਸ ਬੰਦੇ ਦੀ ਅੱਜ ਇੱਕ ਫੋਟੋ ਵਾਇਰਲ ਹੋਈ ਆ, ਉਹ ਨਾਲ ਬੰਦਾ ਕੌਣ ਸੀ? ਜਿਹੜਾ ਬੰਦਾ ਪਿੱਛੇ ਪੱਚੀ ਕਿਲੋ ਹੈਰੋਇਨ ਦੇ ਨਾਲ ਫੜਿਆ ਗਿਆ, ਇੱਕ ਸੌ ਦਸ ਕਰੋੜ ਦੀ ਹੈਰੋਇਨ ਫੜੀ ਗਈ, ਉਹ ਬੰਦਾ ਕੱਲ ਨਿਰਮਲ ਸਿੰਘ ਕਾਹਲੋਂ ਦੇ ਮੁੰਡੇ ਦੇ ਨਾਲ ਫੋਟੋ ਖਿਚਵਾ ਰਿਹਾ ਕਿਸੇ ਪ੍ਰੋਗਰਾਮ ਦੇ ਉੱਪਰ। ਜਗਜੀਤ ਲਾਡੀ ਉਸ ਬੰਦੇ ਦਾ ਨਾਮ। ਇੱਕ ਸੌ ਦਸ ਕਰੋੜ ਦੀ ਹੈਰੋਇਨ ਫੜੀ ਗਈ ਉਹਦੇ ਕੋਲ, ਇਹਨਾਂ ਦੇ ਸਾਥੀ ਕੋਲੋਂ, ਇਹਨਾਂ ਦੇ ਮਿੱਤਰ ਕੋਲੋਂ, ਔਰ ਅੱਜ ਸੌ ਬੱਸ ਖੜੀ ਇਹਨਾਂ ਨੇ, ਘੱਟੋ ਘੱਟ ਇੱਕ ਸੌ ਦਸ ਤਾਂ ਕੱਢ ਦੇ, ਹਿਸਾਬ ਬਰਾਬਰ ਬਰਾਬਰ ਹੋਏ ਨਾ। ਝੰਡੇ ਅਮਲੀ ਨੇ ਨਾ ਮੈਨੂੰ ਆਪਣੀ ਇੱਕ ਸੈਲਫੀ ਭੇਜੀ ਅੱਜ, ਝੰਡਾ ਅਮਲੀ ਆਪਣਾ, ਉਹੀ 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 ਝੰਡੇ ਅਮਲੀ ਨੇ ਸੈਲਫੀ ਭੇਜੀ, ਮੈਨੂੰ ਕਹਿੰਦਾ ਬਈ ਫੋਟੋ ਲਾਈਕ ਕਰਦੀ। ਮੈਂ ਕਿੱਥੇ ਗਿਆ ਤੂੰ? ਆਂਦਾ ਮੈਂ ਵੀ ਅੱਜ ਧਰਨੇ ਤੇ ਗਿਆ majithia ਦੇ ਨਾਲ। ਉਹ ਮੈਂ ਕਿਹਾ ਤੁਸੀਂ ਧਰਨੇ ਤੇ ਕੀ ਕਰਨ ਗਏ? ਉਹ ਕਹਿੰਦਾ ਸਰਕਾਰ ਨੇ ਨਾ ਅੱਜ punjab ਦੇ ਸਾਰੇ ਅਮਲੀ ਇਕੱਠੇ ਕੀਤੇ, ਬੱਸਾਂ 'ਚ ਚਾੜ ਲਏ, ਕਹਿੰਦੇ ਆਓ ਤੁਹਾਨੂੰ ਉਹ ਜਗ੍ਹਾ ਵਿਖਾ ਕੇ ਲਿਆਈਏ ਜਿੱਥੋਂ ਬਸ ਸਮਾਨ ਬੱਤਾ ਲਿਆਈਦਾ, ਜਿੱਥੋਂ ਬਸ ਸਮਾਨ ਬੱਤਾ ਲਿਆਈਦਾ। ਕਹਿੰਦੇ ਜੇ ਲੋੜ ਪਊਗੀ ਤੇ ਸਿੱਧਾ ਉੱਥੋਂ ਜਾ ਕੇ ਲੈ ਆਇਓ। ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਇਹ ਕਹਿੰਦੇ ਕਿ ਸਰਹੱਦ ਪਾਰੋਂ ਡਰੱਗ ਆਉਂਦੀ ਆ, ਤੁਸੀਂ punjab ਦੇ ਬਾਰਾਂ ਹਜ਼ਾਰ ਕੁਛ ਪਿੰਡ ਨੇ, ਹਰ ਪਿੰਡ ਦੀ ਮਲਟੀਪਲਾਈ ਕਰਕੇ ਦੇਖੋ, ਜਿਹੜੀ ਸਰਹੱਦ ਪਾਰੋਂ ਡਰੱਗ ਆਉਂਦੀ ਆ ਪਰ ਉਹ ਇੰਨੀ ਨਹੀਂ ਆਉਂਦੀ ਜਿੰਨੀ punjab 'ਚ ਯੂਜ਼ ਹੁੰਦੀ ਆ। ਸੱਤਰ ਤੋਂ ਉੱਪਰ ਪਝੱਤਰ ਪਰਸੈਂਟ ਡਰੱਗ, ਸਿੰਥੈਟਿਕ ਡਰੱਗ ਇੱਥੇ ਬਣ ਰਹੀ ਆ majithia ਸਾਹਿਬ। ਇਹ ਰਾਜਾ ਕੰਦੋਲਾ ਫੜਿਆ ਗਿਆ ਸੀ, ਉਹਦੇ ਕੋਲ ਸਰਹੱਦ ਪਾਰ ਦੀ ਡਰੱਗ ਫੜੀ ਗਈ, ਭੋਲੇ ਕੋਲੋਂ ਫੜੀ ਗਈ। ਸੱਤ ਅੱਠ ਨਾਮ ਨੇ ਹਾਲੇ ਕੈਨੇਡਾ ਬੈਠੇ ਬੰਦੇ ਜਿਨ੍ਹਾਂ ਦੀਆਂ ਤੁਸੀਂ ਐਨ ਆਰ I ਸਮੇਲਾਂ ਤੇ ਸਾਦੇ ਹੋ, ਕਿ ਉਹਨਾਂ ਕੋਲ ਸਰਹੱਦ ਪਾਰ ਦੀ ਡਰੱਗ ਫੜੀ ਗਈ ਕਿ ਸਿੰਥੈਟਿਕ ਡਰੱਗ? ਇਹਨਾਂ ਸਵਾਲਾਂ ਦੇ ਜਵਾਬ ਜੇ ਕੋਈ ਮੇਰਾ ਵੀਰ ਦੇ ਸਕਦਾ ਹੋਵੇ ਤਾਂ ਦਿਓ ਜਰੂਰ। ਗਲਤੀ ਲਈ ਮਾਫੀ। ਸਾਰੀ ਟੀਮ ਵੱਲੋਂ ਤੁਹਾਡਾ ਵੀਰ ਯੋਧਾ ਰਘਬੀਰ ਭਲੋਵਾਲ। ਧੰਨਵਾਦ ਪੰਨੂ ਸਾਹਿਬ, ਸੁਰਿੰਦਰ ਸਿੰਘ ਟਾਕਿੰਗ punjab ਤੇ ਸਾਰੇ ਜਿੰਨੇ ਮੇਰੇ ਵੀਰ ਸੋਸ਼ਲ ਮੀਡੀਆ ਤੇ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇੱਕ ਨਾਲ ਲਾਸਟ ਗੱਲ, ਅੱਜ ਬੱਸਾਂ ਭਰ ਕੇ ਬਾਰਾਂ ਸੌ ਬੱਸ ਭਰ ਕੇ ਸਰਹੱਦ ਤੇ ਚਲ ਗਈ ਆ ਤੇ ਉੱਥੇ ਇਕਵੰਜਾ ਬਵੰਜਾ ਦਿਨਾਂ ਤੋਂ ਇੱਕ ਮਾਂ ਦਾ ਪੁੱਤ ਭੁੱਖਾ ਬੈਠਾ। ਕਿੱਥੇ ਨੇ ਪੰਥਕ ਸਰਕਾਰ? ਇੱਥੇ ਚੇਤਾ ਆ ਗਿਆ, ਜਿੱਥੇ ਜਾਣ ਦੀ ਲੋੜ ਆ badal ਸਾਹਿਬ ਉੱਥੇ ਜਾਓ, ਉੱਥੇ ਬੈਠਾ ਇੱਕ ਮਾਂ ਦਾ ਪੁੱਤ ਭੁੱਖਾ। ਇਹ ਕੰਮ ਕਿਹਦਾ ਵਾ? ਇਹ ਕੰਮ ਪੰਥਕ ਸਰਕਾਰ ਦਾ ਆ। ਪਰਸੋਂ ਜਥੇਦਾਰ ਸਾਹਿਬ ਗਏ ਨੇ, ਗਏ ਨੇ ਔਰ ਨਾਲ ਹੀ ਗੁਸਤਾਖੀ ਮਾਫ ਕਰਿਓ, we all in the support of Bhai Gurbaksh Singh ji Khalsa. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।